ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੂਹੀ ਉੱਚੇ ਮੰਦਰ ਸਾਲ ਰਸੋਈ, ਏਕ ਘਰੀ ਫੋਨ ਰਹਿਨ ਨਾ ਹੋਈ। ਇਹੋ ਤਨ ਐਸਾ ਏਕ ਘਰੀ, ਇਥੇ ਵਿਸਰਾਮ, ਫੋਨ ਰਹਿਨ ਨਾ ਹੋਈ। ਇਹੋ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਜਲ ਰਲ ਇਹ ਪੋਲੇ ਪਾਦੀ ਉਚਾਰਨ ਕਰਨੇ ਹਨ। ਰਹਾਉ। ਭਾਈ ਬੰਦ ਕੁਟੰਬ ਸਹੇਰਾ, ਓਏ ਵੀ ਲਾਗੇ ਕਾਢ ਸਵੇਰਾ। ਓਏ ਵੀ ਲਾਗੇ, ਇੱਥੇ ਵਿਸਰਾਮ, ਕਾਢ ਸਵੇਰਾ। ਘਰ ਕੀ ਨਾਰ ਉਰਹਿ ਤਨ ਲਾਗੀ, ਉਹ ਤਉ ਭੂਤ ਭੂਤ ਕਰ ਭਾਗੀ। ਇਹ ਉਹ ਨਹੀਂ ਕਹਿ ਦੇਣਾ, ਊੜਾ ਖੁੱਲੇ ਮੂੰਹ ਵਾਲਾ ਹਾਹੇ ਹੋੜਾ ਉਹ, ਊੜਾ ਬੰਦ ਮੂੰਹ ਵਾਲਾ ਔਂਕੜ ਹਾਹਾ ਉਹ, ਉਹ ਤਉ, ਇੱਥੇ ਵਿਸਰਾਮ, ਭੂਤ ਭੂਤ ਕਰ ਭਾਗੀ। ਕਹਿ ਰਵਿਦਾਸ ਸਭੈ ਜਗ ਲੁਟਿਆ, ਹਮ ਤਉ ਏਕ ਰਾਮ ਕਹਿ ਛੂਟਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਬਾਣੀ। ਰਾਗ ਸੂਹੀ ਬਾਣੀ ਸ਼ੇਖ ਫਰੀਦ ਜੀ ਕੀ।
ਇਹ ਮੰਗਲ ਸ਼ੁੱਧ ਕਰ ਲੋ। ਸ਼ੁੱਧ ਮੰਗਲ ਇਸ ਤਰ੍ਹਾਂ ਹੈ, ਪਹਿਲਾਂ ਸਿਰਲੇਖ ਹੈ ਰਾਗ ਸੂਹੀ ਬਾਣੀ ਸ਼ੇਖ ਫਰੀਦ ਜੀ ਕੀ, ਫੇਰ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਤਰ੍ਹਾਂ ਪ੍ਰਾਤਨ ਸਰੂਪਾਂ ਦੇ ਵਿੱਚ ਸ਼ੁੱਧ ਹੈ। ਨਵੀਨ ਪੋਥੀਆਂ 'ਚ ਪਹਿਲਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਛਪ ਗਿਆ, ਇਸ ਕਰਕੇ ਠੀਕ ਕਰ ਲੈਣਾ, ਪਹਿਲਾਂ ਸਿਰਲੇਖ ਤੋਂ ਬਾਅਦ ਇਹ ਮੰਗਲ ਹੈ।
ਰਾਗ ਸੂਹੀ ਬਾਣੀ ਸ਼ੇਖ ਫਰੀਦ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਪ ਤਪ ਲੋਹ ਲੋਹ ਹਾਥ ਮਰੋ ਰਉ।
ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ। ਤਪ ਤਪ ਲੋਹ ਲੋਹ, ਲੱਲੇ ਔਂਕੜ ਹੈ, ਲੋਹੇ ਲੋਹੇ ਨਹੀਂ ਕਹਿਣਾ, ਲੱਲੇ ਹੋੜਾ ਹਾਹੇ ਲਾਂ ਲਾ ਕੇ ਇਸੇ ਤਰ੍ਹਾਂ ਹੀ ਸ਼ੁੱਧ ਬੋਲਣਾ ਹੈ। ਤਪ ਤਪ ਲੋਹੇ ਲੋਹੇ ਹਾਥ ਮਰੂਰਾਓ।
ਬਾਵਲ ਹੋਈ ਸੋ ਸਹ ਲੋਰਉ, ਤੈ ਸਹਿ ਮਨ ਮਹਿ ਕੀਆ ਰੋਸ।
ਇਹ ਵੀ ਇਸੇ ਤਰ੍ਹਾਂ ਪਦ ਉਚਾਰਨ ਕਰਨੇ ਹਨ। ਤੈਸਹਿ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਹੀ ਬੋਲਣਾ ਹੈ, ਜਿਵੇਂ ਉਚਾਰਨ ਕੀਤਾ ਹੈ। ਤੈ ਸਹਿ ਮਨ ਮਹਿ ਕੀਆ ਰੋਸ।
ਮੁਝ ਅਵਗਣ ਸਹਿ ਨਾਹੀ ਦੋਸ।
ਹਾਂਜੀ, ਸਹਿ ਨਾਹੀ ਦੋਸ।
ਤੈ ਸਾਹਿਬ ਕੀ ਮੈਂ ਸਾਰ ਨ ਜਾਣੀ, ਜੋਬਨ ਖੋਇ ਪਾਛੈ ਪਛੁਤਾਨੀ। ਰਹਾਉ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ।
ਹਾਂਜੀ, ਕਾਲੀ ਕਾਲੀ ਕੋਇਲ, ਕੋਇਲ ਯਈਆ ਨਹੀਂ ਲਾ ਦੇਣਾ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ।
ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ, ਬਿਰਹਿ ਬਿਹੂਨ ਕਤਹਿ ਸੁਖ ਪਾਏ।
ਪਿਰਹਿ ਬਿਹੂਨ ਕਤਹਿ ਸੁਖ ਪਾਏ।
ਜਾ ਹੋਇ ਕਿਰਪਾਲ ਤਾ ਪ੍ਰਭੂ ਮਿਲਾਏ। ਵਿਦਨ ਖੂਹੀ ਮੁੰਦ ਅਕੇਲੀ।
ਹਾਂਜੀ, ਵਿਦਣ ਕਸ ਕੇ ਬੋਲਣਾ, ਨੰਨਾ ਨਹੀਂ ਲਾਉਣਾ, ਨਾਣੇ ਨਾਲ ਉਚਾਰਨ ਕਰਨਾ। ਵਿਦਣ ਖੂਹੀ ਮੁੰਦ ਇਕੇਲੀ, ਈੜੀ ਦੀ ਸਿਹਾਰੀ ਨਾਲ ਅਕੇਲੀ ਨਹੀਂ ਕਹਿਣਾ, ਐੜਾ ਲਾ ਕੇ ਇਕੇਲੀ।
ਵਿਦਨ ਖੂਹੀ ਮੁੰਦ ਇਕੇਲੀ, ਨਾ ਕੋ ਸਾਥੀ ਨਾ ਕੋ ਬੇਲੀ।
ਕਈ ਅਣਜਾਣ ਨਾ ਕੋਈ ਕਹਿ ਜਾਂਦੇ ਨੇ, ਸ਼ੁੱਧ ਬੋਲਣਾ ਇਸੇ ਤਰ੍ਹਾਂ ਨਾ ਪਦ ਤੇ ਯਮਕ ਲਾ ਕੇ। ਨਾ ਕੋ ਸਾਥੀ ਨਾ ਕੋ ਬੇਲੀ।
ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ।
ਇਹ ਪ੍ਰਭ ਪਦ ਤੇ ਵਿਸਰਾਮ ਹੈ।
ਜਾ ਫਿਰ ਦੇਖਾ ਤਾ ਮੇਰਾ ਅੱਲਾਹ ਬੇਲੀ।
ਜਾਂ ਫਿਰ ਦੇਖਾ, ਇੱਥੇ ਵਿਸਰਾਮ, ਤਾ ਮੇਰਾ ਅੱਲਾਹ ਬੇਲੀ।
ਵਾਟ ਹਮਾਰੀ ਖਰੀ ਉਡੀਣੀ, ਖੰਨਿਅਹੁ ਤਿੱਖੀ ਬਹੁਤ ਪੀਣੀ।
ਇਹ ਸ਼ੁੱਧ ਪਦ ਉਚਾਰਨ ਕਰਨਾ ਹੈ, ਮਿਹਨਤ ਨਾਲ ਸ਼ੁੱਧ ਹੋਏਗਾ। ਪੱਪੇ ਸਿਆਰੀ ਪੇ ਪੇਈਣੀ ਉਚਾਰਨ ਕਰਨਾ ਹੈ, ਪੱਪੇ ਅਤੇ ਈੜੀ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਪਈਣੀ ਨਹੀਂ ਕਹਿਣਾ, ਪੇਈਣੀ। ਖੰਨੇ ਹੋ ਤਿੱਖੀ ਬਹੁਤ ਪੇਈਣੀ।
ਖੰਨਿਅਹੁ ਤਿੱਖੀ ਬਹੁਤ ਪੀਣੀ, ਉਸ ਉਪਰ ਹੈ ਉਸ ਉਪਰ ਹੈ ਮਾਰਗ ਮੇਰਾ।
ਉਸ ਉੱਪਰ
ਸੇਖ ਫਰੀਦਾ ਪੰਥ ਸਮਾਰ ਸਵੇਰਾ।
ਸੂਹੀ ਲਲਿਤ ਇਹ ਸੂਹੀ ਲਲਿਤ ਇਕੱਠਾ ਨਹੀਂ ਕਹਿ ਦੇਣਾ, ਨਖੇਰ ਕੇ ਪੜਨਾ ਹੈ। ਸੂਹੀ ਲਲਿਤ ਬੇੜਾ ਬੰਦ ਨਾ ਸਕਿਓ ਬੰਧਨ ਕੀ ਵੇਲਾ। ਭਰ ਸਰਵਰ ਜਬ ਊਛਲੈ ਤਬ ਤਰਨ ਦੁਹਿਲਾ। ਊਛਲੈ ਦਲੈਂਕੜ ਨਾਲ ਉਚਾਰਨ ਕਰਨਾ, ਉਛਲੈ ਨਹੀਂ ਕਹਿਣਾ। ਹੱਥ ਨਾ ਲਾਏ ਕਸੁੰਬੜੈ ਜਲ ਜਾਸੀ ਢੋਲਾ। ਇਹ ਕਸੁੰਬੜੈ ਉਚਾਰਨ ਕਰਨਾ, ਭੱਬੇ ਨਾਲ ਕਸੁੰਬੜੈ, ਬੱਬੇ ਨਾਲ ਨਹੀਂ ਬੋਲਣਾ। ਹੱਥ ਨਾ ਲਾਏ ਕਸੁੰਬੜੈ ਜਲ ਜਾਸੀ ਢੋਲਾ। ਰਹਾਉ। ਇੱਕ ਆਪੀ ਨੈ ਪਾਤਲੀ ਸਹਿ ਕੇਰੇ ਬੋਲਾ। ਇਹ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ, ਪਾਠ ਵੀ ਧਿਆਨ ਨਾਲ ਕਰਨਾ ਹੈ। ਇੱਕ ਆਪੀ ਨੈ, ਆਪੀ ਅਤੇ ਨੈ ਪਦ ਦੇ ਡੈਸ਼ ਦੇ ਕੇ ਬੋਲਣਾ, ਨੰਨੇ ਦੇ ਹਲੰਤ ਵੀ ਲੱਗਿਆ ਹੋਇਆ ਹੈ। ਆਪੀ ਨੈ ਪਾਤ ਲੀ, ਇਹ ਸੰਪਰਦਾ ਵਿੱਚ ਪਾਠ ਵੱਖਰਾ ਕਰਾਇਆ ਜਾਂਦਾ, ਪਤਲੀ ਨਹੀਂ ਕਹਿ ਦੇਣਾ। ਪਾਤ ਲੀ, ਇੱਥੇ ਵਿਸਰਾਮ ਲੈ ਦੇਣਾ। ਸਹਿ ਕੇਰੇ ਬੋਲਾ। ਦੁੱਧਾ ਥਣੀ ਨਾ ਆਵਈ ਫਿਰ ਹੋਏ ਨਾ ਮੇਲਾ। ਕਹੈ ਫਰੀਦ ਸਹੇਲੀ ਹੋ ਸਹੋ ਅਲਾਏ ਸੀ। ਇਹ ਕਹੈ ਫਰੀਦ ਸਹੇਲੀ ਹੋ ਨਹੀਂ ਕਹਿਣਾ, ਕਹੈ ਫਰੀਦ ਇੱਥੇ ਠਮਕ ਲਾ ਦੇਣੀ ਹੈ, ਫਿਰ ਬੋਲਣਾ ਸਹੇਲੀ ਹੋ, ਇੱਥੇ ਵਿਸਰਾਮ ਹੈ। ਸਹੋ ਅਲਾਏ ਸੀ। ਹੰਸ ਚੱਲ ਸੀ ਡੁੰਮਣਾ ਐਹ ਤਨ ਢੇਰੀ ਥੀਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।